ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੋਡੇ ਦਰਦ ਬਾਰੇ, ਮਤਲਬ ਤੁਹਾਡੇ ਹੁਣੀ ਹੁਣੀ ਗੋਡੇ ਦੁਖਣੇ ਸਟਾਰਟ ਹੋਏ ਨੇ। ਫੋਰ ਐਗਜ਼ਾਮਪਲ, ਤੁਹਾਡੀ ਉਮਰ ਹੈ ਪੰਤਾਲੀ ਸਾਲ, ਪੰਜਾਹ ਸਾਲ, ਪਚਵੰਜਾ ਸਾਲ, ਕਈ ਵਾਰ ਸੱਠ ਸਾਲ, ਅਗਰ ਤੁਸੀਂ ਪਹਿਲਾਂ ਵਧੀਆ ਖੁਰਾਕਾਂ ਖਾਧੀਆਂ ਹਨ ਜਾਂ ਵਧੀਆ ਕਸਰਤਾਂ ਕੀਤੀਆਂ ਹਨ। ਸੋ ਅਗਰ ਹੁਣੀ ਹੁਣੀ ਗੋਡੇ ਦੁਖਣੇ ਸ਼ੁਰੂ ਹੋਏ ਹਨ ਤਾਂ ਉਸ ਦੇ ਵਿੱਚ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਇੱਕ ਮਹੀਨੇ ਦੇ ਵਿੱਚ ਆਪਣੇ ਗੋਡੇ ਨੌ ਵਰ ਨੌ ਹੋ ਜਾਣ, ਮਤਲਬ ਇੱਕਦਮ ਠੀਕ ਹੋ ਜਾਣ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਾਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਅਸੀਂ ਬਹੁਤ ਮਿਹਨਤ ਨਾਲ ਸਾਰੇ ਪੇਸ਼ੈਂਟਸ ਦੇਖਦੇ ਹਾਂ। ਔਰ ਅਕਸਰ ਤੁਸੀਂ ਇੰਸਟਾਗ੍ਰਾਮ ਤੇ ਵੀ ਸਾਡਾ ਜੋ ਇੱਕ ਆਈਡੀ ਹੈ, ਜਿੱਥੇ ਤੁਸੀਂ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਜਿੱਥੇ ਅਸੀਂ ਰੋਜ਼ਾਨਾ ਇੱਕ ਸ਼ਾਰਟ ਵੀਡੀਓ ਜਾਂ ਰੀਲਸ ਕਹਿ ਦਿਓ ਅਪਲੋਡ ਕਰਦੇ ਹਾਂ। ਔਰ ਇੱਕ ਹੋਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਨਾਮ ਤੋਂ, ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਗੋਡੇ ਦਰਦ ਲਈ ਹੁਣੀ ਹੁਣੀ ਗੋਡੇ ਦਰਦ ਸ਼ੁਰੂ ਹੋਏ ਹਨ ਤਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਭ ਤੋਂ ਇੰਪੋਰਟੈਂਟ ਜਿਹੜੀ ਇਹਦੇ ਵਿੱਚ ਐਕਸਰਸਾਈਜ਼ ਹੈ ਉਹ ਹੈਗੀ ਹੈ ਜਿਹੜੀ ਸੈਕੰਡ ਐਕਸਰਸਾਈਜ਼, ਸਭ ਤੋਂ ਇੰਪੋਰਟੈਂਟ, ਉਹ ਤੁਹਾਨੂੰ ਬਹੁਤ ਲਾਹੇਵੰਦ ਹੋਏਗੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫੂਡ, ਆਪਣਾ ਫੂਡ ਪਹਿਲਾਂ ਪੈਕ ਕਰਾਓ ਆਪਣੀਆਂ ਫੌਜਾਂ ਦੇ ਨਾਲ। ਜਦੋਂ ਬੈਕ ਸਾਈਡ ਤੇ ਦੇਖ ਰਹੇ ਹੋ ਮਾਤਰੀ ਮੰਦਿਰ, ਕਿੱਡੀ ਵੱਡੀ ਗੱਲ ਆ। ਸਭ ਤੋਂ ਪਹਿਲਾਂ ਜਦੋਂ ਤੁਸੀਂ, ਹਾਂਜੀ, ਸਭ ਤੋਂ ਪਹਿਲੀ ਐਕਸਰਸਾਈਜ਼ ਕੀ ਹੈ, ਆਪਾਂ ਨੂੰ ਇੱਕ ਐਦਾਂ ਦਾ ਫੋਮ ਰੋਲਰ ਚਾਹੀਦਾ ਹੋਏਗਾ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਘਬਰਾਉਣਾ ਨਹੀਂ, ਤੁਸੀਂ ਤਿੰਨ ਚਾਰ ਤੌਲੀਏ ਇਕੱਠੇ ਕਰਕੇ ਐਦਾਂ ਬੰਨ੍ਹ ਲਓ, ਉਹਨੂੰ ਕਿਸੇ ਵੀ ਰੱਸੀ ਨਾਲ ਬੰਨ੍ਹ ਸਕਦੇ ਆ, ਉਹ ਐਦਾਂ ਦਾ ਰੋਲ ਬਣ ਜਾਏਗਾ, ਉਹ ਵੀ ਆਪਾਂ ਨੂੰ ਕੰਮ ਦੇਗਾ। ਬਟ ਸਭ ਤੋਂ ਪਹਿਲੀ ਐਕਸਰਸਾਈਜ਼ ਕੀ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਐਂਕਲ ਟੋ ਪੰਪਸ। ਇਹ ਸਾਰੀ ਐਕਸਰਸਾਈਜ਼ ਆਪਾਂ ਲੇਟ ਕੇ ਕਰਾਂਗੇ, ਐਦਾਂ ਲੇਟ ਜਾਵਾਂਗੇ, ਆਪਾਂ ਐਂਕਲ ਟੋ ਪੰਪਸ ਕਰਨੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਆਪਾਂ ਇੱਕ ਵਾਰੀ ਕੀਤਾ, ਇਦਾਂ ਤੁਸੀਂ ਪੰਜ ਵਾਰੀ ਕਰਨਾ। ਸੋ ਇੱਕ ਵਾਰੀ ਫੇਰ ਕਰਕੇ ਦਿਖਾਵਾਂਗੇ। ਇੱਕ, ਦੋ, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੇਖੋ ਆਪਾਂ ਦਸ ਵਾਰੀ ਕੀਤਾ, ਫਿਰ ਕਰਾਂਗੇ ਇੱਕ, ਦੋ, three four five six seven eight nine ten, then relax। ਇਹ ਆਪਾਂ ਤਿੰਨ ਰੈਪੀਟੀਸ਼ਨਸ ਕੀਤੀਆਂ, ਤੁਸੀਂ ਇਹ ਪੰਜ ਵਾਰੀ ਕਰਨਾ। ਆਪਾਂ ਤਿੰਨ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ। ਇਹ ਹੋ ਗਈ ਪਹਿਲੀ exercise, ankle toe pumps, ankle toe pump, pump ਕਰਦੇ ਜਿਵੇਂ ਆਪਾਂ, ਠੀਕ ਹੈ। ਹੁਣ ਸੈਕਿੰਡ ਐਕਸਰਸਾਈਜ਼ ਕੀ ਹੈ? ਆਪਾਂ ਇਦਾਂ ਦਾ ਰੋਲ ਹੈ ਜੋ ਲੈ ਲੈਣਾ ਹੈ, ਇਸ ਨੂੰ ਆਪਣੇ ਗੋਡੇ ਦੇ ਨੀਚੇ ਰੱਖ ਦੇਣਾ ਹੈ ਇਸ ਜਗ੍ਹਾ ਤੇ। ਇਸ ਨੂੰ ਆਪਾਂ ਨੀਚੇ ਨੂੰ ਦਬਾਵਾਂਗੇ ਪੂਰੀ ਜ਼ੋਰ ਦੀ, ਜਿੰਨਾ ਜ਼ੋਰ ਆਪਾਂ ਲਾ ਸਕਦੇ ਹਾਂ ਇਦਾਂ, ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ ਲਈ, ਦਸ ਗਿਣਾਂਗੇ ਆਪਾਂ। ਐਕਸਰਸਾਈਜ਼ ਇਹ ਲੇਟ ਕੇ ਹੀ ਕਰਨੀ ਆ, ਬੈਠ ਕੇ ਨਹੀਂ ਕਰਨੀ। ਸਿੱਧਾ ਲੇਟ ਜਾਂਗੇ ਬਿਲਕੁਲ, ਆਪਣੀ ਜੋ ਗੋਡੇ ਦੇ ਨੀਚੇ ਜਿੱਥੇ ਆਪਣੀ ਸਪੇਸ ਹੁੰਦੀ ਹੈ ਉਸ ਜਗ੍ਹਾ ਤੇ ਆਪਾਂ ਇਸ ਨੂੰ ਦੱਬਾਂਗੇ। ਦੇਖੋ, ਦਬਾਉਣ ਲੱਗੇ ਹਾਂ, ਧਿਆਨ ਨਾਲ ਦੱਬਤਾ। ਹੁਣ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦਸ ਤੋਂ ਬਾਅਦ ਰਿਲੈਕਸ ਹੋ ਜਾਣਾ, ਛੱਡ ਦੇਣਾ ਹੈ, ਇੱਕ ਦੋ ਸੈਕਿੰਡ ਦਾ ਆਰਾਮ ਕਰਨਾ ਹੈ, ਫਿਰ ਦੱਬ ਦੇਣਾ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਆਪਾਂ ਫੇਰ ਦੱਬ ਦੇਣਾ ਹੈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫੇਰ ਦੱਬ ਦੇਣਾ ਹੈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫੇਰ ਦੱਬ ਦੇਣਾ ਹੈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਆਪਾਂ ਪੰਜ ਵਾਰੀ ਦੱਬਿਆ, ਤੁਸੀਂ ਵੀ ਇਹ ਪੰਜ ਵਾਰੀ ਹੀ ਕਰਨਾ, ਗੋਡੇ ਦੇ ਨੀਚੇ ਰੱਖ ਕੇ, ਬਿਲਕੁਲ ਇਸ ਜਗ੍ਹਾ ਤੇ, ਇੱਥੇ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਰੱਖ ਕੇ ਇਹ ਦੱਬਣਾ ਇਹਨੂੰ ਥੱਲੇ ਨੂੰ। ਫਿਰ ਤੁਸੀਂ ਇਹੀ ਜੋ ਰੋਲਰ ਹੈ, ਜੋ ਤੁਹਾਡੇ ਕੋਲ ਤੌਲੀਆ ਤੁਸੀਂ ਇਕੱਠੇ ਕਰਕੇ ਇਦਾਂ ਦਾ ਰੋਲ ਬਣਾਇਆ ਹੈ, ਉਸ ਨੂੰ ਤੁਸੀਂ ਇਸ ਜਗ੍ਹਾ ਤੇ ਰੱਖ ਦੇਣਾ ਹੈ, ਗਿੱਟੇ ਦੇ ਬਿਲਕੁਲ ਥੱਲੇ ਇਸ ਜਗ੍ਹਾ ਤੇ। ਹੁਣ ਆਪਾਂ ਇਸ ਨੂੰ ਗਿੱਟੇ ਨੂੰ ਇਸ ਨੂੰ ਥੱਲੇ ਨੂੰ ਦੱਬਾਂਗੇ ਜ਼ੋਰ ਦੀ, ਜਿੰਨਾ ਆਪਣੀ ਬਾਡੀ 'ਚ ਜ਼ੋਰ ਹੈ। ਫਿਰ ਦੱਬ ਦਾਂਗੇ ਆਪਾਂ, ਪ੍ਰੈਸ ਕਰਨ ਲੱਗੇ ਹਾਂ, ਧਿਆਨ ਨਾਲ ਦੇਖੋ, ਦੱਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫਿਰ ਦੱਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਫਿਰ ਰਿਲੈਕਸ। ਫਿਰ ਦੱਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੀਆਂ ਵੀ ਆਪਾਂ ਪੰਜ ਰੈਪੀਟੀਸ਼ਨਸ ਕੀਤੀਆਂ। ਇਹ ਹੋ ਗਈ ਐਕਸਰਸਾਈਜ਼ ਤੀਸਰੀ। ਹੁਣ ਆਪਾਂ ਚੌਥੀ ਐਕਸਰਸਾਈਜ਼ ਕੀ ਆ? ਦੂਸਰੇ ਗੋਡੇ ਦੇ ਹੇਠਾਂ ਇਸ ਸਾਈਡ ਰੱਖਾਂਗੇ। ਅਗਰ ਤੁਹਾਡੇ ਇੱਕ ਗੋਡੇ 'ਚ ਦਰਦ ਹੈ ਤਾਂ ਤੁਸੀਂ ਦੂਸਰੀ ਗੋਡੇ ਦੀ ਵੀ ਐਕਸਰਸਾਈਜ਼ ਨਾਲ ਕਰਨੀ ਹੀ ਕਰਨੀ ਹੈ। ਉਹ ਤਾਂ ਕਰਨੀ ਹੈ ਤਾਂ ਕਿ ਇਹ ਨਾ ਹੋਵੇ ਵੀ ਇਹ 'ਚ ਆਪਾਂ ਇਸ ਤੇ ਦਰਦ ਹੋਣ ਲੱਗ ਗਿਆ ਔਰ ਆਪਾਂ ਭਾਰ, ਇਹ ਠੀਕ ਹੈ, ਆਪਾਂ ਇਸ ਤੇ ਭਾਰ ਦੇਣ ਲੱਗ ਜਾਈਏ, ਬਟ ਨਹੀਂ, ਅਗਰ ਤੁਸੀਂ ਇਸ ਤੇ ਭਾਰ ਦੇਣ ਲੱਗ ਜਾਓਗੇ ਤਾਂ ਫਿਰ ਤੁਹਾਡੇ ਗੋਡੇ ਵਿੰਗੇ ਹੋਣ ਦਾ, ਜਿਵੇਂ ਕਈ ਗੋਡੇ ਦੇਖਿਆ ਹੋਣਾ ਤੁਸੀਂ, ਬੋ ਨੀਜ਼ ਜਿਵੇਂ ਕਹਿ ਦਿੰਦੇ ਨੇ ਜਾਂ ਨੌਕ ਨੀਜ਼ ਕਹਿ ਦਿੰਦੇ ਨੇ, ਉਦਾਂ ਗੋਡੇ ਹੋ ਜਾਣਗੇ, ਫਿਰ ਉਹ ਬਹੁਤ ਹੀ ਜ਼ਿਆਦਾ ਬੈਡ ਗੱਲ ਹੈ। ਸੋ ਇਸ ਕਰਕੇ ਤੁਸੀਂ ਨਾਲ ਦੇ ਗੋਡੇ ਦੀ ਵੀ ਕਸਰਤ ਹਮੇਸ਼ਾ ਨਾਲ ਕਰਨੀ ਹੈ। ਸੋ ਇਸ ਨੂੰ ਵੀ ਆਪਾਂ ਆਪਾਂ ਗੋਡੇ ਥੱਲੇ ਰੱਖਤਾ ਔਰ ਇਹਨੂੰ ਵੀ ਦੇਖੋ ਤੁਸੀਂ ਦਬਾਵਾਂਗੇ ਆਪਾਂ ਫਿਰ ਜ਼ੋਰ ਦੀ। ਦਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦਬਤਾ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦਬਤਾ ਆਪਾਂ ਲਾਸਟ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੀਆਂ ਵੀ ਆਪਾਂ ਪੰਜ ਰੈਪੀਟੀਸ਼ਨਸ ਕਰੀਆਂ। ਹੁਣ ਨੈਕਸਟ ਰੈਪੀਟੀਸ਼ਨ ਕੀ ਹੈ? ਇਸ ਨੂੰ ਆਪਾਂ ਗਿੱਟੇ ਦੇ ਨੀਚੇ ਰੱਖਾਂਗੇ ਇਸ ਜਗ੍ਹਾ ਤੇ ਔਰ ਆਪਾਂ ਇਸ ਨੂੰ ਫਿਰ ਦਬਾਵਾਂਗੇ। ਇਹ ਹੋ ਗਈ ਆਪਣੀ ਐਕਸਰਸਾਈਜ਼ ਪੰਜਵੀਂ। ਪਹਿਲੀ ਆਪਣੀ ਐਂਕਲ ਟੋ ਪੰਪ, ਫਿਰ ਇਧਰਲੇ ਗੋਡੇ ਥੱਲੇ, ਗਿੱਟੇ ਥੱਲੇ, ਫਿਰ ਆਪਾਂ ਇਧਰਲੇ ਥੱਲੇ। ਹੁਣ ਆਪਾਂ ਇਹ ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਪੰਜਵੀਂ। ਫਿਰ ਦੱਬ ਦਾਂਗੇ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬ ਦਾਂਗੇ ਆਪਾਂ ਜ਼ੋਰ ਦੀ ਇੱਕ ਦੋ, ਨੀਚੇ ਨੂੰ ਦੱਬਾਂਗੇ, ਨੀਚੇ ਨੂੰ ਏਦਾਂ ਜ਼ੋਰ ਦੀ ਥੱਲੇ ਨੂੰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਹੋ ਗਈ ਤੁਹਾਡੀ ਪੰਜਵੀਂ ਐਕਸਰਸਾਈਜ਼ ਜਿਹੜੀਆਂ ਆਪਾਂ ਲੇਟ ਕੇ ਕਰਨੀਆਂ ਨੇ, ਪੰਜ ਐਕਸਰਸਾਈਜ਼ਾਂ। ਹੁਣ ਦੋ ਐਕਸਰਸਾਈਜ਼ਾਂ ਆਪਾਂ ਤੁਹਾਨੂੰ ਬੈਠ ਕੇ ਕਰਕੇ ਦਿਖਾਵਾਂਗੇ। ਇਸ ਲਈ ਤੁਸੀਂ ਇਦਾਂ ਉੱਚੀ ਜਗ੍ਹਾ ਤੇ ਕਿਤੇ ਵੀ ਬੈਠ ਸਕਦੇ ਹੋ ਔਰ ਆਪਣੇ ਜੋ ਤੁਸੀਂ ਹੱਥ ਨੇ ਇੱਥੇ ਰੱਖ ਦੇਣੇ ਨੇ, ਬਿਲਕੁਲ ਸਟ੍ਰੇਟ ਬੈਠਣਾ ਹੈ ਔਰ ਲੱਤ ਨੂੰ ਉੱਪਰ ਚੱਕਣਾ ਹੈ ਔਰ ਪੈਰ ਨੂੰ ਅੰਦਰ ਮੋੜਨਾ ਹੈ, ਬਿਲਕੁਲ ਸਾਹਮਣੇ ਸਟ੍ਰੇਟ, ਬਿਲਕੁਲ ਸਿੱਧੇ ਹੋ ਕੇ ਬਹਿਣਾ ਹੈ ਆਕੜ ਕੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਹੌਲੀ ਹੌਲੀ ਥੱਲੇ ਚਲੇ ਜਾਣਾ। Then ਫਿਰ ਆਪਾਂ ਜਦੋਂ ਉੱਪਰ ਆਉਣਾ, ਉਦੋਂ ਆਪਾਂ ਫਿਰ ਪਹਿਲਾਂ ਲੱਤ ਉੱਪਰ, ਪੈਰ ਅੰਦਰ, ਸਾਹਮਣੇ ਦੇਖਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫਿਰ ਆਪਾਂ ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਜਦੋਂ ਨੀਚੇ ਜਾਣਾ, ਪੈਰ ਆਪਾਂ ਥੱਲੇ ਕਰ ਦੇਣਾ। ਜਦੋਂ ਆਪਾਂ ਉੱਪਰ ਚੱਕਣਾ, ਪੈਰ ਅੰਦਰ ਮੋੜ ਦੇਣਾ, ਸਾਹਮਣੇ ਦੇਖਣਾ, ਬਿਲਕੁਲ ਸਟ੍ਰੇਟ ਬੈਠਣਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫਿਰ ਆਪਾਂ ਬਿਲਕੁਲ ਸਟ੍ਰੇਟ, ਪੈਰ ਅੰਦਰ, ਦਸ ਗਿਣਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਨੇ। ਹੁਣ ਆਪਾਂ ਤੁਹਾਨੂੰ ਸੱਜੇ ਪਾਸੇ ਕਰਕੇ ਦਿਖਾਵਾਂਗੇ। ਇਦਾਂ ਘੁੱਟ ਕੇ ਫੜ ਲਾਂਗੇ, ਲੱਤ ਉੱਪਰ ਚੱਕ ਦਾਂਗੇ, ਪੈਰ ਅੰਦਰ, ਸਾਹਮਣੇ ਦੇਖਾਂਗੇ। ਇੱਥੇ ਆਪਾਂ ਦਸ ਗਿਣਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, Then relax. Then ਫਿਰ ਪੈਰ ਉੱਪਰ ਚੱਕਿਆ, ਪੈਰ ਨੂੰ ਆਪਾਂ ਅੰਦਰ ਮੋੜਿਆ ਔਰ ਇੱਥੇ ਆਪਾਂ ਹੋਲਡ ਕੀਤਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then relax. Then ਫਿਰ ਆਪਾਂ ਉੱਪਰ ਚੱਕਿਆ, ਪੈਰ ਅੰਦਰ ਮੋੜਿਆ ਔਰ ਇੱਥੇ ਆਪਾਂ ਹੋਲਡ ਕੀਤਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then relax. ਇਸ ਐਕਸਰਸਾਈਜ਼ ਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਜੋ ਹੈ, ਜਦੋਂ ਆਪਾਂ ਪੈਰ ਉੱਪਰ ਚੱਕਣਾ, ਪੈਰ ਅੰਦਰ ਮੋੜ ਲਿਆ, ਜਿਹੜਾ ਪੱਟ ਹੈ ਆਪਣਾ, ਇਹ ਜਿਹੜਾ ਪੱਟ ਹੈ ਇਹ ਉੱਪਰ ਨਹੀਂ ਚਾਹੀਦਾ ਹਵਾ 'ਚ, ਇਦਾਂ ਨਹੀਂ ਚਾਹੀਦਾ, ਇਹ ਬਿਲਕੁਲ ਨੀਚੇ ਇਹਦੇ ਨਾਲ ਜੁੜਿਆ ਰਹੇ। ਜਦੋਂ ਆਪਾਂ ਇਦਾਂ ਚੱਕਾਂਗੇ, ਆਪਣਾ ਜਿਹੜਾ ਥਾਈ ਹੈ, ਪੱਟ ਹੈ, ਇਹਦੇ ਨਾਲ ਜੁੜਿਆ ਰਹਿਣਾ ਚਾਹੀਦਾ, ਬੈੱਡ ਨਾਲ, ਚੇਅਰ ਨਾਲ, ਜਿੱਥੇ ਵੀ ਤੁਸੀਂ ਬੈਠ ਕੇ ਕਰਦੇ ਹੋ, ਫੇਰ ਹੀ ਇਸ ਚੀਜ਼ ਦਾ ਫਾਇਦਾ। ਇਸ ਕਸਰਤ ਨੇ ਹੀ ਆਪਣੇ ਆਹ ਕੁਆਡਰਿਸੈਪ ਮਸਲਸ ਨੇ, ਜਿਨ੍ਹਾਂ ਨਾਲ ਆਪਣੀ ਉੱਪਰਲੀ ਹੱਡੀ ਗੋਡੇ ਦੀ ਜੁੜੀ ਹੋਈ ਆ, ਇਹਨੂੰ ਤਾਕਤ ਫੇਰ ਹੀ ਆਉਣੀ ਆ। ਚਾਹੇ ਤੁਸੀਂ ਇਦਾਂ ਹਜ਼ਾਰ ਵਾਰ ਕਰ ਲਿਓ, ਕੋਈ ਫਾਇਦਾ ਨਹੀਂ ਹੋਏਗਾ। ਜਦੋਂ ਐਕਸਰਸਾਈਜ਼ ਪ੍ਰੋਪਰ ਕਰੋਗੇ ਫੇਰ ਹੀ ਤੁਹਾਨੂੰ ਐਕਸਰਸਾਈਜ਼ ਨੇ ਫਾਇਦਾ ਦੇਣਾ ਹੈ। ਦੇਖੋ ਤੁਸੀਂ ਧਿਆਨ ਨਾਲ, ਆਪਾਂ ਹੱਥ ਇੱਥੇ ਰੱਖੇ ਔਰ ਲੱਤ ਉੱਪਰ ਚੱਕਤੀ, ਪੈਰ ਅੰਦਰ ਮੋੜਿਆ। ਦੇਖੋ ਪੱਟ ਨਾਲ ਹੀ ਜੁੜਿਆ ਹੋਇਆ ਵਾ ਆਪਣੇ ਇਸ ਕਾਊਚ ਦੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then relax. Then ਫਿਰ ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then relax. ਇਸ ਨੂੰ ਵੀ ਤੁਸੀਂ ਪੰਜ ਵਾਰੀ ਕਰਨਾ ਹੈ। ਸੋ ਬੜੀਆਂ ਸਿੰਪਲ ਸੱਤ ਵਰਜਿਸ਼ਾਂ, ਸੱਤ ਕਸਰਤਾਂ, ਸੱਤ ਐਕਸਰਸਾਈਜ਼ਾਂ। ਤੁਹਾਡੇ ਜੇ ਹੁਣੀ ਹੁਣੀ ਗੋਡੇ ਦੁਖਣੇ ਸ਼ੁਰੂ ਹੋਏ ਹਨ, ਇਹ ਐਕਸਰਸਾਈਜ਼ਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ, ਰੈਪੀਟੀਸ਼ਨ ਪੰਜ ਤੋਂ ਨਹੀਂ ਵਧਾਉਣੀ ਵੀ ਕਿਸੇ ਵੀ ਐਕਸਰਸਾਈਜ਼ ਦੀ, ਔਰ ਇਹ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਔਰ ਮਾਲਿਸ਼ ਬਿਲਕੁਲ ਨਹੀਂ ਕਰਨੀ, ਕੋਈ ਬਰਫ਼ ਨਹੀਂ ਕਰਨੀ, ਸੇਕ ਦੇ ਸਕਦੇ ਹੋ ਅਗਰ ਤੁਹਾਡੇ ਦਰਦ ਜ਼ਿਆਦਾ ਹੋ ਰਿਹਾ ਹੈ। ਔਰ ਇਹ ਅਗਰ ਤੁਸੀਂ ਕਸਰਤਾਂ ਰੈਗੂਲਰ ਇੱਕ ਮਹੀਨਾ ਕਰੋਗੇ ਤਾਂ ਜੋ ਤੁਹਾਡੇ ਗੋਡਿਆਂ 'ਚ ਦਰਦ ਸ਼ੁਰੂ ਹੋਣਾ ਹੋਇਆ ਸੀ ਉਹ ਹੌਲੀ-ਹੌਲੀ ਘਟਣਾ ਸਟਾਰਟ ਹੋ ਜਾਏਗਾ। ਇੱਕ ਮੰਥ ਦੇ ਵਿੱਚ ਤਾਂ ਤੁਸੀਂ ਨੱਬੇ ਤੋਂ ਅੱਸੀ ਪਰਸੈਂਟ ਰਿਲੀਫ ਪਾਓਗੇ। ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ ਹੁਣੀ ਹੁਣੀ ਗੋਡੇ ਦਰਦ ਵਾਲੇ, ਉਹਨਾਂ ਨੂੰ ਅਸੀਂ ਅਕਸਰ ਇਹ ਕਸਰਤਾਂ ਸਿਖਾਉਂਦੇ ਹਾਂ ਔਰ ਜਾਂ ਕਲੀਨਿਕ ਤੇ ਕਰਾਉਂਦੇ ਹਾਂ, ਔਰ ਉਹ ਇੱਕ ਮਹੀਨੇ ਦੇ ਵਿੱਚ ਬਹੁਤ ਜਲਦੀ ਠੀਕ ਹੋ ਜਾਂਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗਿਆ ਹੈ ਤਾਂ ਥੰਬਸ ਅਪ ਜ਼ਰੂਰ ਦਿਓ ਔਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਕਰ ਲਿਓ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਤੁਸੀਂ ਸਾਰੇ ਜਾਣੇ ਤੰਦਰੁਸਤ ਰਹੋ। ਔਰ ਐਂਡ ਦੇ ਵਿੱਚ ਫੇਰ ਆਪਾਂ ਤੁਹਾਨੂੰ ਇੱਕ ਵਾਰ ਕਹਾਂਗੇ, ਸਾਰੇ ਜਾਣੇ ਸੈਰ ਔਰ ਸਾਈਕਲ ਜ਼ਰੂਰ ਕਰਿਆ ਕਰੋ ਤਾਂ ਕਿ ਤੁਸੀਂ ਆਪਣੀ ਜੋ ਜੀਵਨ ਹੈ ਉਸ ਨੂੰ ਤੰਦਰੁਸਤ ਬਤੀਤ ਕਰ ਸਕੋ। ਇੱਕ ਵਾਰ ਫੇਰ ਐਂਡ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਔਰ ਸਤਿ ਸ਼੍ਰੀ ਅਕਾਲ ਜੀ।